Rajwinder Singh 1313 channel ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਾਜਰਾ। ਦਰਸ਼ਕੋ, ਕਈ ਦਿਨਾਂ ਤੋਂ ਲੈ ਕੇ ਵੱਖੋ ਵੱਖੀ ਪਿੰਡਾਂ ਦੇ ਵਿੱਚੋਂ ਵੱਖੋ ਵੱਖਰੇ ਅਹੁਦੇਦਾਰਾਂ ਵੱਲੋਂ ਆਪਣੇ ਪਿੰਡਾਂ ਦੇ ਵਿੱਚ ਜੋ ਪੰਚੀ ਸਰਪੰਚੀ ਦਾ ਮਾਹੌਲ ਆ ਜਿਹੜਾ ਬੜਾ ਤਣ ਤੇ ਤਣਾਅ ਵਿੱਚ ਦੇਖਣ ਨੂੰ ਮਿਲ ਰਿਹਾ। ਵੱਖੋ ਵੱਖਰੇ ਲੋਕਾਂ ਦੇ ਵੱਲੋਂ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਉਮੀਦਵਾਰ ਆ, ਉਹ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਜਿਨ੍ਹਾਂ ਦੇ ਅੱਜ 7 ਤਰੀਕ ਨੂੰ ਬਲਾਕ ਮਹਿਲ ਕਲਾਂ ਦੇ ਵਿੱਚੋਂ ਉਹਨਾਂ ਨੂੰ ਚੋਣ ਨਿਸ਼ਾਨ ਮਿਲਣੇ ਆ। ਚੋਣ ਦੇ ਆਧਾਰ ਲੈ ਕੇ ਉਹ ਆਪਣਾ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨਗੇ ਵੀ ਇਸ ਚੋਣ ਦੇ ਉੱਤੇ ਸਾਨੂੰ ਵੋਟ ਪਾਇਓ ਜੀ। ਅਸੀਂ ਤਾਂ ਜੋ ਕੋਈ ਪਿੰਡਾਂ ਦੇ ਵਿੱਚ ਚੁਣੇ ਗਏ ਆ ਜਾਂ ਪੰਚ ਸਰਪੰਚ ਜਿਨ੍ਹਾਂ ਨੂੰ ਚੁਣਨ ਦੀ ਉਮੀਦ ਰੱਖੀ ਹੋਈ ਆ ਲੋਕਾਂ ਦੀ, ਉਹਨਾਂ ਉਮੀਦਵਾਰਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਵੇਂ ਤੁਹਾਡੇ ਤੇ ਲੋਕਾਂ ਨੇ ਵਿਸ਼ਵਾਸ ਰੱਖ ਕੇ ਤੁਹਾਨੂੰ ਪੰਚੀ ਸਰਪੰਚੀ ਦੇ ਲਈ ਅੱਗੇ ਲਿਆਂਦਾ ਗਾ, ਉਸ ਤੱਕ ਹੀ ਲੋਕਾਂ ਦੇ ਇਮਾਨਦਾਰੀ ਦੇ ਨਾਲ ਪਿੰਡਾਂ ਦਾ ਕੰਮ, ਪਿੰਡਾਂ ਦਾ ਵਿਕਾਸ ਚੰਗੇ ਢੰਗ ਦੇ ਨਾਲ ਕਰਨਾ। ਕਿਉਂਕਿ ਜੇ ਆਪਾਂ ਸ਼ਰਾਬ ਪਿਆ ਕੇ ਲੋਕਾਂ ਨੂੰ ਜਾਂ ਪੈਸਾ ਧੇਲਾ ਦੇ ਕੇ ਆਪਾਂ ਵੋਟ ਖਰੀਦੀਏ, ਇੱਕ ਕਾਨੂੰਨੀ ਜੁਰਮ ਆ। ਵੋਟ ਕਮਿਸ਼ਨ ਦੇ ਆਧਾਰ ਤੇ ਲਾ ਲਈਏ ਵੀ ਇਹ ਗਲਤ ਆ। ਤੁਸੀਂ ਆਪ ਹੀ ਸਿਆਣੇ ਹੋ, ਜੇ ਤੁਹਾਨੂੰ ਕੋਈ ਸ਼ਰਾਬ ਦਿੰਦਾ ਜਾਂ ਕੋਈ ਤੁਹਾਨੂੰ ਕੋਈ ਰਿਸ਼ਵਤ ਦਿੰਦਾ, ਕਹਿਣ ਦਾ ਭਾਵ ਪੈਸਾ ਧੇਲਾ ਦਿੰਦਾ, ਉਹਨੂੰ ਨਕਾਰ ਕੇ ਉਹਨਾਂ ਨੂੰ ਇਹ ਕਹੋ ਵੀ ਸਾਡੇ ਪਿੰਡ ਦੇ ਵਧੀਆ ਕੰਮ ਹੋਣੇ ਚਾਹੀਦੇ ਆ, ਸਾਡੇ ਪਿੰਡ ਦੇ ਵਧੀਆ ਕੰਮ ਹੋਣੇ ਚਾਹੀਦੇ ਆ। ਸਾਡਾ ਸਮਾਜ ਆ, ਸਮਾਜ ਦੇ ਵਿੱਚ ਵਿਚਰਦਿਆਂ ਕੋਈ ਇੱਦਾਂ ਦੀ ਗੱਲਾਂ ਘਟਨਾਵਾਂ ਹੋ ਜਾਂਦੀਆਂ ਜਿਨ੍ਹਾਂ ਦੇ ਨਾਲ ਤੁਸੀਂ ਸਾਡੇ ਨਾਲ ਪ੍ਰੋਪਰ ਤੌਰ ਤੇ ਖੜਨਾ, ਸਾਨੂੰ ਤਕਲੀਫ ਨਾ ਆਵੇ। ਜਿਵੇਂ ਅਸੀਂ ਤੁਹਾਡੇ ਤੇ ਮਾਣ ਕਰਕੇ ਤੁਹਾਨੂੰ ਵੋਟਾਂ ਪਾ ਰਹੇ ਹਾਂ, ਉਸ ਤੇ ਸਾਡੀਆਂ ਉਮੀਦਾਂ ਤੇ ਤੁਸੀਂ ਖਰੇ ਉਤਰਨਾ। ਬੇਨਤੀਆਂ ਕਰਦਿਆਂ ਤੋਂ ਕੋਈ ਕਿਸੇ ਤਰ੍ਹਾਂ ਦੇ ਖਿਲਾਫ ਬੋਲਿਆ ਗਿਆ ਹੋਵੇ, ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਾਜਰਾ ਮਾਫੀ ਚਾਹੁੰਦਾ ਹਾਂ। ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।